ਘਰਾਂ 'ਚ ਜਦੋਂ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ, ਪਤਾ? ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਕੰਮ ਦੇ ਵਿੱਚ ਤਾਂ ਇਹ ਤੇ ਮਤਲਬ
ਇਹਨਾਂ ਦੇ ਵੀ ਲੱਗੇ ਜੀ 1500, ਇਹਨਾਂ ਦੇ ਮਰਨ ਵਾਲੇ।
ਹਾਂ, ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ। ਹਾਂ, ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਉਂ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਸਿੱਧੀ ਜੀ ਗੱਲ ਆ ਪੰਜਾਬੀ ਚ।
ਆ ਇੱਕ ਮੌਕਾ ਦੇ ਦੇ।
ਹਾਂ, ਮੈਨੂੰ ਪਤਾ ਮਾਤਾ ਇਹ ਨਹੀਂ ਕਰਨਾ ਮੈਨੂੰ। ਹਾਂ, ਇਹ ਤੇ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ, ਇਹ ਤਾਂ ਤੁਹਾਨੂੰ ਪਤਾ ਨਾ ਤੁਹਾਨੂੰ। ਸੋ ਇਸ ਕਰਕੇ ਇਹਨੂੰ ਸਾਨੂੰ ਰਿਪੋਰਟ ਆ ਜਾਣ ਦੋ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਆ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ। ਮੈਂ ਕਰੂੰਗਾ।
ਇਹਦਾ ਵੀ ਕੁੱਟਦਾ।
ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਉੱਥੇ ਛੱਡਤਾ ਵੀ ਆ।
ਹਾਂ, ਚਲੋ ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂ ਕੋਈ ਨਾ ਕੋਈ।
ਬਾਹਰ ਦੇ ਤਾਂ ਅੱਜ ਬਿਮਾਰੀ ਨਹੀਂ ਸੂਤ ਆਉਂਦੀ ਤੇ ਮਰਿਆ ਕਿੱਥੇ ਸੂਤ ਆਊਗਾ?
ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਰ।
ਹਾਂ, ਇਹ ਹੋ ਜਾ। ਹਾਂ, ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਮੈਨੂੰ ਦੱਸੋ। ਹੈ ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ। ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ। ਵੀ ਘਰਾਂ 'ਚ ਜਦੋਂ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ, ਪਤਾ? ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਕੰਮ ਦੇ ਵਿੱਚ ਤਾਂ ਇਹ ਤੇ ਮਤਲਬ
ਇਹਨਾਂ ਦੇ ਵੀ ਲੱਗੇ ਜੀ 1500, ਇਹਨਾਂ ਦੇ ਮਰਨ ਵਾਲੇ।
ਹਾਂ, ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ। ਹਾਂ, ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਉਂ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ। ਸਿੱਧੀ ਜੀ ਗੱਲ ਆ ਪੰਜਾਬੀ ਚ।
ਆ ਇੱਕ ਮੌਕਾ ਦੇ ਦੇ।
ਹਾਂ, ਮੈਨੂੰ ਪਤਾ ਮਾਤਾ ਇਹ ਨਹੀਂ ਕਰਨਾ ਮੈਨੂੰ। ਹਾਂ, ਇਹ ਤੇ ਸਾਰੇ ਨਾ ਪੰਜਾਬ 'ਚ ਮਸ਼ਹੂਰ ਸੀ ਆ, ਇਹ ਤਾਂ ਤੁਹਾਨੂੰ ਪਤਾ ਨਾ ਤੁਹਾਨੂੰ। ਸੋ ਇਸ ਕਰਕੇ ਇਹਨੂੰ ਸਾਨੂੰ ਰਿਪੋਰਟ ਆ ਜਾਣ ਦੋ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਆ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ। ਮੈਂ ਕਰੂੰਗਾ।
ਹਾਂ ਹਾਂ
ਇਹਦਾ ਵੀ ਕੁੱਟਦਾ।
ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਬਾ ਉੱਥੇ ਛੱਡਤਾ ਵੀ ਆ ਤਾਂ ਹਸਪਤਾਲ ਮੈਂ ਤਾਂ
ਹਾਂ, ਚਲੋ ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂ ਕੋਈ ਨਾ ਕੋਈ।
ਬਾਹਰ ਦੇ ਤਾਂ ਜੇ ਬਿਮਾਰੀ ਨਹੀਂ ਸੂਤ ਆਉਂਦੀ ਗੀ ਤੇ ਮਰਿਆ ਕਿੱਥੋਂ ਸੂਤ ਆਊਗਾ?
ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਰ ਜੀ, ਕੁਛ ਮਰਜ਼ੀ ਕਰ
ਹਾਂ, ਚਲੋ ਮੈਂ ਕਰਦਾ। ਹਾਂ, ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ ਹੈ, ਲੋਕਾਂ ਦੇ ਘਰ ਉਜਾੜ ਕੇ ਆਪਾਂ ਕੁਝ ਕੀਤਾ।
ਚਲੋ ਹੁਣ ਮੌਕਾ ਦੇ।
ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ।